ਅਸੀਂ ਕਹਿੰਦੇ ਹੁੰਦੇ ਸੀ ਵੀ ਚੱਲ ਪੁੱਤ ਕੋਈ ਗੱਲ ਨਹੀਂ, ਪਰ ਉਹ ਤਪਾਇਆ ਹੋਇਆ ਸੀ ਇਹਨਾਂ ਲੋਕਾਂ ਨੇ, ਉਹਨੂੰ ਬਹੁਤ ਹਰਾਸ਼ ਕੀਤਾ। ਮੈਂ ਤਾਂ ਉਸ ਮਾਂ ਦੇ ਪੁੱਤ ਨੂੰ ਧੰਨ ਜਿਗਰਾ ਉਹਦਾ ਸਮਝਦੀ ਹਾਂ ਵੀ ਜਿਹੜਾ ਇੰਨਾ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਉਹਨੇ ਇੰਨਾ ਕੰਮ ਕੀਤਾ। ਸਾਰੇ ਭੈਣ ਭਾਈਆਂ ਨੂੰ, ਆਪਦਿਆਂ ਨੂੰ, ਆਪਦੇ ਫਰੈਂਡ ਨੂੰ, ਆਪਦੇ ਫੈਨਸ ਨੂੰ, ਆਪਦੇ ਮਾਂ ਪਿਓ ਨੂੰ ਉਹਨੇ ਫਿਰ ਵੀ ਬਣਦਾ ਸਮਾਨ ਦਿੱਤਾ। ਮੈਂ ਕਹਿੰਦੀ ਹਾਂ ਵੀ ਵਾਹਿਗੁਰੂ ਨੇ ਉਹਦੇ 'ਚ ਕੋਈ ਇਹੋ ਜਿਹੀ ਐਨਰਜੀ ਪਾ ਕੇ ਭੇਜਿਆ ਸੀ ਜਿਹੜਾ ਉਹ ਇੰਨੀਆਂ, ਫਿਰ ਉਹ ਜੂਠਾਂ ਵਾਲੀ ਗੱਲ ਆ ਜਾਂਦੀ ਹੈ, ਇਹੋ ਜਿਹੇ ਲੋਕਾਂ ਦੇ ਪ੍ਰੈਸ਼ਰ ਹੇਠ ਬੱਚਾ ਇੰਨਾ ਕੰਮ, ਫਿਰ ਵੀ ਇੰਨਾ ਕੰਮ ਕਰਕੇ ਗਿਆ। ਨਾਸਾਂ ਬੰਦ ਹੋ ਰਹੀਆਂ ਨੇ, 15 ਸਾਲ ਉਹਨੂੰ ਅਸੀਂ ਐਵੇਂ ਜਿਕਰੀ ਜਿੰਦਾ ਰੱਖਾਂਗੇ।
ਠੀਕ ਹੈ।
ਹੁਣ ਮੇਰੇ ਕੋਲੇ ਬਚਾਉਣ ਲਈ ਹੈ ਕੀ ਹੈ?
ਜੀ।
ਪੁੱਤ ਨੂੰ ਮੈਂ ਤੋਰ ਬੈਠਾ। ਔਰ ਜਿਸ ਤਰ੍ਹਾਂ ਮੈਂ ਤੁਹਾਡੇ ਕੋਲੇ ਨਾ, ਮੈਂ ਉਹਦੀ ਗੱਲ ਕਰਦਾ ਹੋਇਆ ਭਾਵੁਕ ਹੋ ਜਾਂਦਾ ਕਈ ਵਾਰੀ। ਜਦੋਂ ਮੈਂ ਉਹਨੂੰ, ਮੇਰੇ ਪੁੱਤ ਨੂੰ ਜਾ ਕੇ ਚੱਕਿਆ ਨਾ, ਖੂਨ ਉਹਦਾ ਲਗਭਗ ਮੋਟਾ ਮੋਟਾ ਵਹਿ ਗਿਆ ਸੀ ਸਾਰਾ।
ਜੀ।
ਕੇਵਲ ਉਹਦੀ ਜਿਹੜੀ ਨਜ਼ਰ ਆ, ਉਹਨੇ ਮੇਰੇ ਨਾਲ ਇੱਕ ਵਾਰੀ ਇਸ ਤਰ੍ਹਾਂ ਮਿਲਾਈ ਹੈ। ਤਾਂ ਮੈਂ ਸਮਝ ਸਕਦਾ ਉਸ ਗੱਲ ਨੂੰ ਵੀ ਕਿੰਨੀ ਬੇਬਸੀ ਸੀ ਉਹਦੀ ਉਸ ਨਜ਼ਰ ਦੇ ਵਿੱਚ। ਉਹ ਮੈਨੂੰ ਕੀ ਕਹਿਣਾ ਚਾਹੁੰਦਾ ਸੀ ਜਾਂ ਅਸੀਂ ਕਿਵੇਂ ਅੱਡ ਹੋ ਗਏ। ਕੁਝ ਸੈਕਿੰਡ ਦਾ ਸਾਡਾ ਜਿਹੜਾ ਫਾਸਲਾ, ਵਰ੍ਹਿਆਂ ਦਾ ਫਾਸਲਾ ਬਣ ਗਿਆ, ਉਮਰਾਂ ਦਾ ਫਾਸਲਾ ਬਣ ਗਿਆ।
ਠੀਕ ਹੈ। ਚਲੋ।